ਬੜਾ ਹੀ ਸੱਚੀ ਖਲੇਰਾ ਪੈ ਜਾਂਦਾ ਸਰਦੀਆਂ ਦੇ ਦਿਨਾਂ ਵਿੱਚ। ਉਧਰੋਂ ਰਾਤ ਦੇ ਕੱਪੜੇ ਵੀ ਕਿੰਨੇ ਹੋ ਗਏ ਐ, ਉਧਰੋਂ ਬੱਦਲ ਬਣੀ ਜਾਂਦਾ ਪਿਆ। ਕਿਰਨ ਪਤਾ ਨਹੀਂ ਕਿੱਧਰ ਚਲੀ ਗਈ ਹੈ, ਸਮਾਨ ਚੁੱਕ ਦਵਾਂ।
ਮੰਜੂ, ਕੀ ਕਰਨੀ ਵੇ?
ਕੁਛ ਨਹੀਂ, ਉਹ ਥੋੜੇ ਬਹੁਤੇ ਕੱਪੜੇ ਹੈਗੇ ਸੀ, ਉਹ ਸਾਂਭਦੀ ਪਈ ਸੀ ਰਾਤ ਦੇ।
ਅੱਛਾ, ਸਾਂਭ ਲਏ ਆ?
ਨਹੀਂ, ਹਜੇ ਥੋੜੇ ਜਿਹੇ ਹੀ ਸਾਂਭੇ ਆ, ਜ਼ਿਆਦਾ ਤੇ ਮੈਂ ਸਾਂਭੇ ਨਹੀਂ ਹੈਗੇ।
ਤੇ ਉਹਨੇ ਧੋ ਲਏ ਆ ਕਿਰਨ ਨੇ ਕੱਪੜੇ?
ਕਿਰਨ ਨੇ, ਹਾਂ, ਸਵੇਰੇ ਮਸ਼ੀਨ ਲਾਈ ਹੋਈ ਸੀ ਉਹਨੇ।
ਹਾਂ।
ਤੇ ਕੱਪੜੇ ਤੇ ਧੋਣ ਡਈ ਸੀ। ਕੋਈ ਗੱਲ ਹੋਈ? ਉਹਨੇ ਬੜਾ ਮੂੰਹ ਬਣਾਇਆ ਆ।
ਪਰ ਪਤਾ ਨਹੀਂ ਕੀ ਹੋਇਆ। ਤੇ ਮੇਰੀ ਗੱਲ, ਉਹਨੂੰ ਕਿਹਾ ਹੀ ਸ਼ੈਂਪੂ ਚ ਧੋਵੇ।
ਉਹ ਤੇ ਉਹਨੂੰ ਪਤਾ ਹੀ ਹੈ ਸ਼ੈਂਪੂ 'ਚ ਹੀ ਧੋਣੇ ਉਹਨੇ, ਈਜ਼ੀ ਵਾਲੇ।
ਨਵੇਂ ਕੱਪੜੇ ਹੈਗੇ ਆ ਸਾਰੇ, ਈਜ਼ੀ ਵਾਲੇ ਹੀ।
ਤੁਸੀਂ ਟੈਨਸ਼ਨ ਨਾ ਲਵੋ, ਉਹਨੇ ਧੋ ਲਿੱਤੇ ਆ, ਪਰ ਉਹਦਾ ਮੂੰਹ ਬਹੁਤ ਜ਼ਿਆਦਾ ਬਣਿਆ ਹੈ ਜੇ, ਇਹ ਨਹੀਂ ਪਤਾ ਕਿਉਂ ਬਣਿਆ ਉਹਦਾ ਮੂੰਹ।
ਪਤਾ ਨਹੀਂ ਕਿਉਂ ਮੂੰਹ ਬਣਾਇਆ ਹੈ। ਆਂਦੀ ਜਾਂਦੀ ਕੋਈ ਨਾ, ਮੇਰੇ ਨਾਲ ਤਾਂ ਕੋਈ ਗੱਲ ਹੀ ਨਹੀਂ ਹੋਈ।
ਕੋਈ ਗੱਲ ਨਹੀਂ। ਫੇਰ ਰਾਤੀ ਤੇ ਉੱਥੇ ਬੜਾ ਜਾਣੀ ਕਿ ਨੱਚ ਟੱਪ ਲੱਗੀ ਹੋਈ ਸੀ ਕਰਨ, ਤੇ ਸਾਡੇ ਵੱਲ ਧਿਆਨ ਹੀ ਨਹੀਂ ਸੀ ਉਹਦਾ।
ਹਾਂ ਹਾਂ, ਨਹੀਂ ਪਰ ਵਧੀਆ ਉਹਨਾਂ ਨੇ ਕੀਤਾ ਪ੍ਰੋਗਰਾਮ, ਵਧੀਆ ਕੀਤਾ।
ਚਲੋ ਪ੍ਰੋਗਰਾਮ ਤੇ ਉਹਨਾਂ ਨੇ ਵਧੀਆ ਕਰਨਾ ਹੀ ਕਰਨਾ ਵੈ।
ਨਹੀਂ, ਵਧੀਆ ਕੀਤਾ ਉਹਨਾਂ ਨੇ ਨਾਲ, ਐਵੇਂ ਕੋਈ ਲੋੜ ਨਹੀਂ ਸੀ ਇੰਨਾ ਸਮਾਨ ਸਾਨੂੰ ਵੀ ਬੰਨ ਦਿੱਤਾ ਨਾਲ ਕਿ ਨਹੀਂ ਤੇ ਅਸੀਂ ਤੇ ਖਾ ਪੀ ਲਿਆ ਸੀ, ਫੇਰ ਉਹਨਾਂ ਨੇ ਚੁੱਕ ਕੇ ਇੰਨਾ ਸਮਾਨ ਸਾਨੂੰ ਦੇ ਦਿੱਤਾ।
ਚਲੋ ਉਹ ਤੇ ਕੋਈ ਗੱਲ ਨਹੀਂ, ਪਰ ਉਹਨਾਂ ਨੇ ਬੰਨਿਆ ਨਾ, ਇਹਨੇ ਇੱਕ ਵਾਰੀ ਵੀ ਇਹਦੇ ਮੂੰਹੋਂ ਨਿਕਲੇ ਭੈਣ ਜੀ?
ਹਾਂ, ਨਹੀਂ, ਇਹ ਤਾਂ ਸਾਡੇ ਲਾਗੇ ਨਹੀਂ ਲੱਗੀ, ਪਤਾ ਨਹੀਂ ਕੀ ਹੋਇਆ। ਫਿਰ ਤੇਰੇ ਸਹੁਰੇ ਆਏ, ਸਹੁਰਿਆਂ ਦਾ ਵੀ ਤਾਂ ਧਿਆਨ ਕਰ, ਪੇਕੇ ਵਾਲੀ ਲੱਗੀ ਰਹੀ ਹੈ।
ਉਹਨੂੰ ਹੈ ਹੀ ਨਹੀਂ ਸੀ। ਚਲੋ ਉਹ ਤੇ ਲੱਗੀ ਰਹੀ ਹੈ, ਤੇ ਮੈਨੂੰ ਤੇ ਆਪ ਬੜਾ ਫੀਲ ਹੋਣ ਡਿਆ ਸੀ, ਤੇ ਆਉਂ ਜਦੋਂ ਲੋਕਾਂ ਦੇ ਵਿਆਹ ਵਿੱਚ ਗਏ ਹੁੰਨੇ ਆ।
ਹੂੰ। ਹਾਂ, ਇੱਕ ਵਾਰ ਨਹੀਂ ਪੁੱਛਿਆ ਇਹਨੇ ਕਿ ਮੰਮੀ ਕੋਈ ਚਾਹੀਦਾ ਹੈ, ਚਾਚੀ ਜੀ ਤੁਹਾਨੂੰ ਕੁਝ ਚਾਹੀਦਾ ਵਾ, ਮੈਂ ਲਿਆਵਾਂ। ਉਹੀ ਉਹ ਪੁੱਛੀ ਗਏ ਸਾਨੂੰ, ਇਹ ਤਾਂ ਸਾਡੇ ਕੋਲ ਹੀ ਨਹੀਂ ਆਈ।
ਸਹੇਲੀਆਂ ਭੈਣਾਂ ਵਾਲਾ ਬਸ ਹੀ ਲੱਗੀ ਰਹੀ ਹੈ ਜਾਂ ਆਪਣੀ ਮੰਮੀ ਦੇ ਨਾਲ, ਹੋਰ ਉਹਨੂੰ ਤੀਸਰਾ ਬੰਦਾ ਹੀ ਨਹੀਂ ਨਜ਼ਰ ਆਣ ਡਿਆ ਸੀ।
ਹਾਂ, ਪਤਾ ਨਹੀਂ ਹੋਇਆ ਕੀ ਇਹਨੂੰ, ਮੈਨੂੰ ਤਾਂ ਆਪ ਨਹੀਂ ਸਮਝ ਲੱਗਦੀ ਪਈ ਇਹਨੂੰ ਹੋਇਆ ਕੀ ਹੈ।
ਉਹ ਤੇ ਸਾਨੂੰ ਆਉਂ ਹੀ ਇਗਨੋਰ ਕਰਦੀ ਵੀ ਜਦੋਂ ਸਾਨੂੰ ਜਾਣਦੀ ਹੀ ਨਹੀਂ ਹੁੰਦੀ।
ਹਾਂ ਹਾਂ, ਘਰ ਵੀ ਨਹੀਂ ਬੋਲਦੀ ਪਈ। ਸਵੇਰ ਦੇ ਮੈਂ ਚਾਹ ਮੰਗੀ ਤੇ ਇੰਝ ਰੱਖ ਕੇ ਕੱਪ ਤੇ ਚਲੀ ਗਈ ਹੈ।
ਹੂੰ ਹੂੰ
ਨਾ ਕੋਈ ਗੱਲ ਨਾ ਕੋਈ ਬਾਤ।
ਤੇ ਉਹੀ ਮੈਨੂੰ ਸਵੇਰੇ ਪੁੱਛਦੀ ਪਈ ਸਬਜ਼ੀ ਵੱਲੋਂ ਕਿ ਸਬਜ਼ੀ ਕੀ ਬਣਾਉਣੀ ਹੂੰ ਕਿਰਨ, ਤੇ ਅੱਗੋਂ ਕੁਛ ਬੋਲੀ ਨਹੀਂ, ਆਪਣੇ ਮਸਤੀ ਮੌਜ ਦੇ ਵਿੱਚ ਲੱਗੀ ਰਹੀ। ਮੂਲੀਆਂ ਰਗੜੀਆਂ ਸੀ ਜੇ ਉਹਨੇ ਤੇ ਰੋਟੀ ਖਾਧੀ ਹੈ, ਤੇ ਪਤਾ ਨਹੀਂ ਪਾਪਾ ਨੂੰ ਵੀ ਦੇ ਆਈ ਲੱਗਦੀ, ਮੈਨੂੰ ਤੇ ਪਤਾ ਨਹੀਂ ਦਿੱਤੀ ਹੈ ਜਾਂ ਨਹੀਂ ਦਿੱਤੀ, ਪਰ ਬਣਾਉਂਦੀ ਪਈ।
ਅੱਛਾ,
ਤੁਸੀਂ ਕੀ ਖਾਧਾ ਜੀ?
ਕੁਝ ਵੀ ਨਹੀਂ ਖਾਧਾ, ਬਿਸਕੁਟ ਲਏ ਮੈਂ ਦੋ, ਉਹ ਵੀ ਨਹੀਂ ਮੈਂ ਤੇ ਚਾਹ ਹੀ ਖਾਲੀ ਦਿੱਤੀ ਸੋ।
ਹੂੰ। ਚਲੋ ਤੁਸੀਂ ਤਾਂ ਸੱਸ ਹੀ, ਤੁਹਾਨੂੰ ਤੇ ਪੁੱਛ ਲੈਂਦੀ, ਮੈਂ ਤੇ ਫੇਰ ਚਾਚੀ ਆ।
ਨਹੀਂ, ਇਹ ਕਿਹੜੀ ਗੱਲ ਆ ਵੀ ਚਾਚੀ ਸੱਸ ਤੋਂ ਘੱਟ ਥੋੜੀ ਹੁੰਦੀ, ਇਹ ਚਾਚੀ ਸੱਸ ਹੁੰਦੀ ਹੈ, ਨਿਰੀ ਸੱਸ ਥੋੜੀ ਹੁੰਦੀ, ਚਾਚੀ ਸੱਸ ਹੁੰਦੀ ਹੈ।
ਉਹ ਤੇ ਹੈ ਹੀ ਹੈ। ਚਲੋ ਬੁਲਾ ਕੇ ਉਹਨੂੰ ਪੁੱਛ ਲੈਣਾ ਕੀ ਗੱਲਬਾਤ ਹੈਗੀ, ਕੀ ਨਹੀਂ ਹੈਗੀ, ਤੇ ਪਰ ਉਹਦਾ ਮੂੰਹ ਬਹੁਤ ਜ਼ਿਆਦਾ ਬਣਿਆ ਹੋਇਆ ਜੇ।
ਹਾਂ, ਪਤਾ ਨੀ ਮੂੰਹ ਫੁਲਾਇਆ ਕਾਹਦੇ ਲਈ ਫੁਲਾਇਆ, ਮੈਨੂੰ ਤੇ ਆਪ ਨਹੀਂ ਸਮਝ ਲੱਗਦੀ।
ਰੱਬ ਹੀ ਜਾਣੇ।
ਵੈਸੇ ਨਾ ਇਹਨਾਂ ਨੂੰ ਮੈਂ ਸੋਚਿਆ ਕੁੜੀਆਂ ਨੂੰ ਪੇਕੇ ਭੇਜਣਾ ਹੀ ਨਹੀਂ ਚਾਹੀਦਾ। ਇਹ ਜਾਂਦੀ ਹੈ ਤਾਂ ਉੱਥੇ ਜਾ ਕੇ ਵਿੜ ਜਾਂਦੀ ਹੈ, ਆ ਕੇ ਤੇ ਮੁੜ ਕੇ ਆਪਣੇ ਆਪ ਟੌਰ ਜਮਾਉਂਦੀਆਂ ਆਪਣੀ।
ਤੇ ਜਦੋਂ ਮੈਂ ਤੁਹਾਨੂੰ ਕਹਿੰਦੀ ਸੀ ਤੇ ਤੁਸੀਂ ਕਹਿੰਦੇ ਨਹੀਂ ਨਹੀਂ ਮੰਜੂ ਕੋਈ ਗੱਲ ਨਹੀਂ, ਫੇਰ ਕੀ ਹੋਇਆ, ਚਲੀ ਜਾਵੇ।
ਹਾਂ,
ਦੂਜੇ ਦਿਨ ਤੁਸੀਂ ਭੇਜ ਦਿੰਦੇ ਸੀ ਉਹਨੂੰ।
ਪਰ ਉਹ ਕਹਿੰਦੀ ਸੀ ਤੇ ਮੈਂ ਕਹਿੰਦੀ ਸੀ ਚੱਲ ਬੱਚੇ ਨੇ ਜਾਣਾ ਵੀ ਕਿੱਥੇ ਹੁੰਦਾ, ਕਿਹੜਾ ਰਿਸ਼ਤੇਦਾਰ ਕੋਈ ਰੋਜ਼ ਸੱਦਾ ਪਿਆ, ਚਾਚੇ ਦਾ ਕੋਈ ਸੱਦਾ ਹੀ ਆਪਣੇ ਮਾਂ ਪਿਓ
ਤੇ ਭੈਣ ਜੀ ਪੇਕੇ ਜਾਣਾ ਬਹੁਤ ਜ਼ਰੂਰੀ ਹੈ। ਅਸੀਂ ਤੁਸੀਂ ਕਿੰਨਾ ਕੁ ਗਏ ਆ ਪੇਕੇ ਆਪਣੇ, ਦੱਸੋ ਹਾਂ ਪਹਿਲਾਂ ਮੈਨੂੰ।
ਹਾਂ, ਉਹ ਮੰਜੂ, ਸਾਡੇ ਵੇਲੇ ਦੀ ਗੱਲ ਹੋਰ ਸੀ, ਇਹ ਹੁਣ ਹੋਰ ਹੈ।
ਤੇ ਹੁਣ ਕੀ ਵੇਲਾ ਹੈ?
ਹੁਣ ਥੋੜੀ ਕੁੜੀਆਂ ਨੂੰ ਨਾ ਫੋਨ ਕਰਕੇ ਵੀ ਤਸੱਲੀ ਨਹੀਂ ਹੁੰਦੀ, ਨਹੀਂ ਨਾਲ ਉੱਥੇ ਹੀ ਜਾਣਾ, ਉੱਥੇ ਜਾ ਕੇ ਬਹਿਣਾ, ਉੱਥੇ ਜਿਹੜੀ ਰਹਿ ਗਈਆਂ ਗੱਲਾਂ ਉਹ ਜਾ ਕੇ ਮਾਂ ਨਾਲ ਸ਼ੇਅਰ ਕਰਨੀਆਂ।
ਤੇ ਹੁਣ ਤੇ 24 ਘੰਟੇ ਮੋਬਾਈਲਾਂ 'ਚ ਹੀ ਲੱਗੀਆਂ ਰਹਿੰਦੀਆਂ ਵਾ।
ਤੇ ਹੋਰ ਉਹ ਵੀ ਲੱਗੀਆਂ ਰਹਿਣਾ, ਜਾਣਾ ਵੀ ਜ਼ਰੂਰੀ ਹੈ।
ਆਊਟਿੰਗ ਉਹਨਾਂ ਨੂੰ ਚਾਹੀਦੀ ਹੈ।
ਪਰ ਤੁਹਾਨੂੰ ਹੀ ਪਤਾ ਹੋਵੇ, ਤੁਸੀਂ ਖੁੱਲ੍ਹ ਦਿੱਤੀ ਜ਼ਿਆਦਾ ਤੇ ਹੁਣ
ਘਰ ਰਹਿ ਕੇ ਨਾ ਇਹਨਾਂ ਨੂੰ ਹੋਮ ਸਿਕਨੈਸ ਹੋ ਜਾਂਦੀ ਹੈ ਵੀ ਅਸੀਂ ਘਰ ਨਹੀਂ ਬਹੁਤਾ ਰਹਿਣਾ।
ਚਲੋ ਇੱਕ ਵਾਰੀ ਉਹਨੂੰ ਨਾ ਬੁਲਾ ਕੇ ਨਾ ਪੁੱਛ ਲਵੋ, ਉਹਦਾ ਮੂੰਹ ਕਿਉਂ ਬਣਿਆ ਹੋਇਆ ਵਾ।
ਮਤਲਬ ਮੈਂ ਤੇ ਇਹੀ ਕਹਿੰਦੀ ਰਹੀ, ਚੱਲ ਖੁਸ਼ ਰਵੇ ਕਿਸੇ ਤਰੀਕੇ, ਪੇਕੇ ਜਾ ਖੁਸ਼ ਹੁੰਦੀ ਤਾਂ ਖੁਸ਼ ਰਵੇ, ਇਹ ਥੋੜੀ ਵੀ ਸਾਡੇ ਨਾਲ ਮੂੰਹ ਵੱਟੀ ਰੱਖੇ।
ਤੇ ਜ਼ਰੂਰੀ ਥੋੜੀ ਪੇਕੇ ਜਾ ਕੇ ਖੁਸ਼ ਹੋਣਾ, ਅਸੀਂ ਕੁਛ ਨਹੀਂ ਲੱਗਦੀਆਂ ਉਹਦੀਆਂ।
ਉਹ ਸਮਝਣ ਦੀ ਗੱਲ ਹੈ ਨਾ, ਬੱਚੇ ਦੇ ਸਮਝਣ ਸਮਝਣ ਦੀ ਗੱਲ ਹੈ।
ਚਲੋ ਕੋਈ ਗੱਲ ਨਹੀਂ, ਦੇਖ ਲੈਂਦੇ ਆ, ਪੁੱਛ ਲੈਂਦੇ ਆ।
ਗੱਲ ਤੇ ਇਹ ਹੈ।
ਕੋਈ ਨਹੀਂ।
ਬਾਕੀ ਮੈਂ ਤੇ ਵੇਖਦੀ ਰਹੀ ਉੱਥੇ ਵੀ ਇਹ ਕਰਦੀ ਕੀ ਪਈ ਹੈ, ਫਿਰ ਮੈਂ ਕੀ ਕਹਿਣਾ ਸੀ ਇਹਨੂੰ।
ਚਲੋ ਕੋਈ ਗੱਲ ਨਹੀਂ, ਦੇਖ ਲੈਂਦੇ ਹਾਂ।
ਭਾਬੀ, ਭਾਬੀ, ਲਿਆ ਦੋ ਚਾਹ। ਭਾਬੀ।
ਆਹ ਲਓ ਸਾਹਿਲ, ਚਾਹ।
ਕੱਲੀ ਚਾਹ ਹੀ ਲੈ ਆਏ, ਕੁਝ ਨਾਲ ਲੈ ਆਉਣਾ ਸੀ ਖਾਣ ਨੂੰ।
ਕੋਈ ਨਹੀਂ, ਲੈ ਆਨੀ।
ਭਾਬੀ, ਤੁਸੀਂ ਚੁੱਪ ਚੁੱਪ ਕਿਉਂ ਜੇ?
ਨਹੀਂ ਨਹੀਂ, ਇਹੋ ਜਿਹੀ ਤੇ ਕੋਈ ਗੱਲ ਨਹੀਂ ਹੈ।
ਕੁਝ ਹੋਇਆ ਨਾ?
ਨਹੀਂ, ਕੀ ਹੋਣਾ ਵਾ? ਤੂੰ ਚਾਹ ਪੀ, ਮੈਂ ਬਿਸਕਿਟ ਲੈ ਆਨੀ ਆਂ। ਕਿਹਦਾ ਫੋਨ ਆਉਣ ਡਿਆ? ਮੰਮੀ ਦਾ। ਹੈਲੋ।
ਹੈਲੋ, ਹਾਂ ਕਿਰਨ।
ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਿਰਨ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ, ਤੁਹਾਡਾ ਕੀ ਹਾਲ ਆ?
ਠੀਕ ਆ, ਬਹੁਤ ਵਧੀਆ।
ਹੋਰ ਕੀ ਕਰਨ ਦੇ ਜੇ?
ਬਸ ਠੀਕ ਆ। ਮੇਰੀ ਗੱਲ ਸੁਣ।
ਹਾਂਜੀ।
ਤੇਰੀ ਸੱਸ, ਤੇਰੀ ਚਾਚੀ ਸੱਸ, ਗੋਲਡੀ, ਤੇਰਾ ਦਿਓਰ ਸਾਰੇ ਖੁਸ਼ ਗਏ ਆ ਨਾ?
ਹਾਂਜੀ ਹਾਂਜੀ ਮੰਮੀ, ਖੁਸ਼ ਕਿਉਂ ਨਹੀਂ ਜਾਣਾ ਸੀਗਾ, ਸਾਰੇ ਬਹੁਤ ਖੁਸ਼ ਹੈਗੇ।
ਸੇਵਾ 'ਚ ਪੁੱਤ ਕੋਈ ਕਮੀ ਤੇ ਨਹੀਂ ਨਾ ਹੋਈ?
ਨਹੀਂ ਨਹੀਂ ਮੰਮੀ, ਕਮੀ ਤੁਸੀਂ ਰਹਿਣ ਹੀ ਨਹੀਂ ਦਿੱਤੀ ਤੇ ਕਮੀ ਹੋਣੀ ਕਿੱਥੋਂ?
ਮੈਂ ਸੋਚਦੀ ਸੀ ਕਿਤੇ ਇਹ ਨਾ ਕਹਿਣ ਤੈਨੂੰ ਘਰ ਜਾ ਕੇ ਕਿ ਤੇਰੀ ਮਾਂ ਨੇ ਸਾਡੀ ਕੋਈ ਸੇਵਾ ਨਹੀਂ ਕੀਤੀ। ਪਰ ਪੁੱਤ, ਧੀ ਦੀ ਮਾਂ ਦਾ ਹੋਣ ਦੇ ਨਾਤੇ ਮੈਂ ਕਿਸੇ ਚੀਜ਼ ਦੀ ਘਾਟ ਨਹੀਂ ਆਉਣ ਦਿੱਤੀ। ਭਾਵੇਂ ਘਰ ਵਿੱਚ ਹੀ ਫੰਕਸ਼ਨ ਸੀ ਛੋਟਾ ਜਿਹਾ, ਪਰ ਇਹ ਹੁੰਦਾ ਨਾ ਹਰ ਧੀ ਦੀ ਮਾਂ ਨੂੰ, ਕੁੜਮਾਂ ਨੂੰ ਇਹ ਲੱਗੇ ਕਿ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਉਹਨਾਂ ਨੇ।
ਹਾਂਜੀ ਹਾਂਜੀ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਸਮਝ ਸਕਦੀ ਹਾਂ ਤੁਹਾਡੀਆਂ ਫੀਲਿੰਗਸ। ਕੋਈ ਗੱਲ ਨਹੀਂ, ਬਹੁਤ ਵਧੀਆ ਆ ਸਾਰਾ ਕੁਛ। ਤੁਸੀਂ ਵੀ ਬਹੁਤ ਜ਼ਿਆਦਾ ਵਧੀਆ ਕੀਤਾ, ਇਸ ਗੱਲ ਦੀ ਤੁਸੀਂ ਬਿਲਕੁਲ ਫਿਕਰ ਨਾ ਕਰੋ।
ਮੇਰੀ ਗੱਲ ਸੁਣ ਸ਼ਦੈਣੇ, ਤੈਨੂੰ ਚੈਨ ਪਾਉਣ ਦੀ ਕੀ ਲੋੜ ਸੀ ਆਪਣੇ ਭਤੀਜੇ ਨੂੰ?
ਲੈ ਮੰਮੀ, ਮੈਂ ਕਿਹੜਾ ਰੋਜ਼-ਰੋਜ਼ ਪਾਣੀ, ਨਾਲੇ ਆਹ ਦਿਨ ਕਿਹੜਾ ਰੋਜ਼-ਰੋਜ਼ ਆਣੇ। ਮੈਂ ਉਹਦੀ ਭੂਆ ਵਾਂ, ਮੈਂ ਇੰਨਾ ਕਰ ਨਹੀਂ ਸਕਦੀ ਉਹਦੇ ਵਾਸਤੇ?
ਹਾਂ ਬੇਟਾ, ਮੈਂ ਤੇਰੇ ਕੋਲ ਗੱਲ ਪੁੱਛਣਾ ਚਾਹੁੰਦੀ ਹਾਂ।
ਹਾਂਜੀ ਮੰਮੀ।
ਆਪਣੇ ਪਰਿਵਾਰ ਦੀ ਰਜਾਮੰਦੀ ਨਾਲ ਪਾਈ ਨਾ ਚੈਨ?
ਹਾਂਜੀ ਹਾਂਜੀ ਮੰਮੀ, ਮੈਂ ਇਕੱਲੀ ਨੇ ਕਿੱਥੋਂ ਪਾ ਦੇਣੀ ਸੀ? ਜੇ ਉਹ ਸਾਰੇ ਮੰਨੇ ਸੀਗੇ ਇਸ ਗੱਲ ਨੂੰ, ਤਾਂਹੀਓ ਮੈਂ ਚੈਨ ਪਾਈ ਆ। ਤੁਸੀਂ ਟੈਨਸ਼ਨ ਨਾ ਲਓ ਇਸ ਗੱਲ ਦੀ।
ਅੱਛਾ ਕਿਰਨ, ਮੈਂ ਤੇਰੇ ਨਾਲ ਇੱਕ ਗੱਲ ਹੋਰ ਕਰਨਾ ਚਾਹੁੰਦੀ ਹਾਂ।
ਹਾਂਜੀ, ਦੱਸੋ।
ਲਾਗੇ ਤੇਰੀ ਚਾਚੀ ਜਾਂ ਸੱਸ?
ਨਹੀਂ ਨਹੀਂ ਮੰਮੀ, ਕੋਈ ਵੀ ਨਹੀਂ ਹੈਗਾ। ਤੁਸੀਂ ਦੱਸੋ ਤੇ ਸਹੀ, ਗੱਲ ਕੀ ਆ, ਹੋਇਆ ਕੀ ਆ?
ਮੇਰੀ ਧਿਆਨ ਨਾਲ ਗੱਲ ਸੁਣ। ਜੋ ਮੈਂ ਤੈਨੂੰ ਗੱਲ ਪੁੱਛਾਂਗੀ ਉਹ ਸੱਚ ਸੱਚ ਦੱਸੇਂਗੀ ਨਾ ਤੂੰ ਮੈਨੂੰ?
ਹਾਂਜੀ ਮੰਮੀ, ਪੁੱਛੋ ਗੱਲ, ਕੀ ਗੱਲ ਆ?
ਜਦੋਂ ਤੂੰ ਆਈ ਸੀ ਉਹ ਤੂੰ ਬਹੁਤ ਖੁਸ਼ ਸੀ, ਕੇਕ ਜਦੋਂ ਕੱਟਣ ਲੱਗੇ ਸੀ ਤੂੰ ਉਦੋਂ ਵੀ ਬਹੁਤ ਖੁਸ਼ ਸੀ। ਬਾਅਦ ਚ ਤੈਨੂੰ ਕੀ ਹੋ ਗਿਆ? ਤੂੰ ਕਿਸੇ ਨਾਲ ਚੰਗੀ ਤਰ੍ਹਾਂ ਬੋਲੀ ਨਹੀਂ, ਤੇਰਾ ਚਿਹਰਾ ਵੀ ਉਦਾਸ ਹੋ ਗਿਆ। ਕੋਈ ਗੱਲ ਹੋਈ ਸੀ?
ਨਹੀਂ ਨਹੀਂ ਮੰਮੀ, ਕੀ ਗੱਲ ਹੋਣੀ ਆ? ਜੇ ਗੱਲ ਹੋਈ ਹੁੰਦੀ ਤੇ ਮੈਂ ਤੁਹਾਨੂੰ ਉੱਥੇ ਹੀ ਦੱਸ ਦੇਣੀ ਸੀਗੀ।
ਕਿਤੇ ਗੋਲਡੀ ਨੇ ਨਹੀਂ ਕੁਝ ਕਿਹਾ?
ਉਹਨਾਂ ਨੇ ਕੀ ਕਹਿਣਾ, ਉਹ ਸਾਰੇ ਫੰਕਸ਼ਨ 'ਚ ਨਾਲ ਹੀ ਸੀਗੇ ਮੇਰੇ।
ਮੈਂ ਤੈਨੂੰ ਚੈਨ ਦਾ ਪਤਾ ਕਿਉਂ ਪੁੱਛਿਆ? ਉਹ ਐਸ ਕਰਕੇ ਪੁੱਛਿਆ ਸੀ ਕਿ ਕਿਤੇ ਇਹ ਨਾ ਹੋਵੇ ਕਿ ਤੂੰ ਲੜ ਕੇ ਕਿ ਨਹੀਂ ਮੇਰੇ ਭਤੀਜੇ ਦਾ ਪਹਿਲਾ ਜਨਮ ਦਿਨ ਆ, ਮੇਰੇ ਭਤੀਜੇ ਦਾ ਪਹਿਲਾ ਜਨਮ ਦਿਨ ਆ, ਚੈਨ ਪਾਓ। ਹੋ ਸਕਦਾ ਹੋਵੇ ਕਿ ਉਹਨਾਂ ਨੇ ਚੈਨ ਤੇਰੇ ਕਹੇ ਤੇ ਪਾ ਤੇ ਦਿੱਤੀ ਹੋਵੇ, ਪਰ ਅੰਦਰੋਂ ਖੁਸ਼ ਨਾ ਹੋਣ ਸਾਰਾ ਪਰਿਵਾਰ।
ਨਹੀਂ ਨਹੀਂ ਮੰਮੀ, ਚੈਨ ਦੀ ਤੇ ਕੋਈ ਗੱਲ ਹੀ ਨਹੀਂ ਹੈਗੀ। ਚੈਨ ਤੇ ਉਹਨਾਂ ਨੇ ਆਪ ਹੀ ਮੈਨੂੰ ਸੁਜੈਸ਼ਨ ਦਿੱਤੀ ਸੀਗੀ ਕਿ ਫੰਕਸ਼ਨ ਆ, ਪਹਿਲਾ ਬਰਥਡੇ ਆ ਤੇ ਤੂੰ ਉਹ ਪਾ ਦੇ। ਹੋਰ ਤੁਸੀਂ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ ਹੈਗੀ। ਇਹ ਤੁਹਾਡੇ ਦਿਮਾਗ 'ਚ ਨਾ ਬਸ ਇੱਕ ਵਹਿਮ ਜਿਹਾ ਹੀ ਹੈਗਾ ਵਾ।
ਚਲੋ ਚੰਗੀ ਗੱਲ ਆ ਜੇ ਕੋਈ ਗੱਲ ਨਹੀਂ ਹੈਗੀ ਤਾਂ, ਤੇ ਜੇ ਕੋਈ ਗੱਲ ਹੈਗੀ ਆ ਤੇ ਤੂੰ ਮੈਨੂੰ ਦੱਸ ਸਕਦੀ ਆ।
ਨਹੀਂ ਨਹੀਂ ਮੰਮੀ, ਕੋਈ ਗੱਲ ਨਹੀਂ, ਤੁਸੀਂ ਨਾ ਬੇਫਿਕਰ ਰਹੋ। ਤੇ ਚਲੋ ਹੁਣ ਨਾ ਥੋੜਾ ਕੰਮ ਆ, ਮੈਂ ਫਿਰ ਉਹ ਕਰ ਲਵਾਂ, ਮੈਂ ਬਾਅਦ 'ਚ ਕਰਦੀ ਹਾਂ।
ਚੱਲ ਠੀਕ ਹੈ, ਓਕੇ।
ਠੀਕ ਹੈ ਮੰਮੀ, ਓਕੇ ਬਾਏ।
ਸ਼ੁਕਰ ਆ ਸਭ ਠੀਕ ਆ, ਮੈਨੂੰ ਤਾਂ ਐਵੇਂ ਵਹਿਮ ਹੀ ਹੋ ਗਿਆ ਸੀ।
ਮੰਮੀ ਨੂੰ ਕੁਛ ਪਤਾ ਤੇ ਨਹੀਂ ਲੱਗ ਗਿਆ? ਪਰ ਨਹੀਂ ਨਹੀਂ, ਜੇ ਇਸ ਤਰ੍ਹਾਂ ਦੀ ਗੱਲ ਹੁੰਦੀ ਉਹਨਾਂ ਨੇ ਮੇਰੇ ਨਾਲ ਕਰ ਹੀ ਦੇਣੀ ਸੀਗੀ।
ਮੰਜੂ ਵੇਖ ਲੈ, ਅਜੇ ਤੱਕ ਆਈ ਨਹੀਂ ਉਹ।
ਮੈਂ ਤੇ ਵੇਖਣ ਹੀ ਡਈ ਆ, ਤੁਸੀਂ ਵੇਖੋ।
ਹਾਂ, ਇਹਨੂੰ ਕੋਈ ਫਿਕਰ ਹੈਗਾ ਇਹਨੂੰ ਕਿ ਮੈਂ ਸਬਜ਼ੀ ਬਣਾਉਣੀ ਹੈ, ਮੈਂ ਆਵਾਂ ਪੁੱਛਾਂ ਕੀ ਬਣਾਉਣਾ ਮੰਮੀ, ਕੀ ਨਹੀਂ ਬਣਾਉਣਾ।
ਤੇ ਜਿਸਲੇ ਮੈਂ ਤੁਹਾਨੂੰ ਕਹਿੰਦੀ ਸੀ ਨਾ ਕਿ ਉਹਨੂੰ ਕਿਹਾ ਕਰੋ ਟਾਈਮ ਸਿਰ, ਤੁਸੀਂ ਕਹਿੰਦੇ ਨਹੀਂ ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੇ ਹੁਣ ਭੁਗਤੋ।
ਮੈਂ ਤਾਂ ਨਹੀਂ ਕੁਝ ਕਰ ਸਕਦੀ, ਤੁਸੀਂ ਦੇਖੋ।
ਮੰਮੀ, ਭਾਬੀ ਨੂੰ ਹੋਇਆ ਕੀ ਆ?
ਕੀ ਪਤਾ ਕੀ ਹੋਇਆ, ਮੈਂ ਤੇ ਆਪ ਕਹਿੰਨੀ ਪਈ ਆ। ਵੇਖ ਲੈ, ਅਜੇ ਤੱਕ ਆਈ ਨਹੀਂ, ਨਾ ਸਬਜ਼ੀ ਭਾਜੀ ਦਾ ਫਿਕਰ ਹੀ, ਨਾ ਰੋਟੀ ਪਾਣੀ ਦਾ ਫਿਕਰ ਹੈ। ਮੈਂ ਤਾਂ ਸਵੇਰ ਦਾ ਨਾਸ਼ਤਾ ਤੱਕ ਨਹੀਂ ਉਹ ਦਿੱਤਾ ਇਹਨੇ।
ਅੱਜ ਘਰ ਦੇ ਵਿੱਚ ਵੀ ਇੰਨੀ ਸ਼ਾਂਤੀ ਆ, ਨਹੀਂ ਤੇ ਤੁਹਾਨੂੰ ਪਤਾ ਘਰ ਦੇ ਵਿੱਚ ਭਾਬੀ ਰੌਣਕਾਂ ਲਾ ਕੇ ਰੱਖਦੀ ਆ।
ਨਹੀਂ ਅੰਦਰ ਵੇਖ ਨਾ, ਅੰਦਰ ਬਾਹਰ ਭੁੜਕਦੀ ਰਹਿੰਦੀ, ਖੇਡਦੀ ਹੈ।
ਹੱਸਦੀ ਖੇਡਦੀ ਕੋਈ ਗੱਲ ਹੀ ਕੋਈ ਨਹੀਂ।
ਤੁਹਾਨੂੰ ਪਤਾ ਅੱਜ ਤਾਂ ਉਹਨਾਂ ਦਾ ਇਹ ਵੀ ਧਿਆਨ ਨਹੀਂ ਸੀ, ਮੈਨੂੰ ਤਾਂ ਫਿੱਕੀ ਚਾਹ ਦੇ ਗਏ।
ਲੈ ਦੱਸ, ਵੇਖ ਲੈ ਹਾਲ। ਪਤਾ ਉਹਨੇ ਕਾਲਜ ਜਾਣਾ ਵਾ, ਕੰਮ ਕਾਰ ਤੇ ਜਾਣਾ ਵਾ, ਕਮ ਸੇ ਕਮ ਚੱਜ ਨਾਲ ਨਾਸ਼ਤਾ ਤੇ ਦੇ ਨਾਲ। ਖਾਲੀ ਚਾਹ ਹੀ ਦੇ ਗਈ ਹੈ, ਬਿਸਕੁਟ ਬਸ ਕੋਈ ਨਹੀਂ।
ਤੇ ਭੈਣ ਜੀ, ਤੁਸੀਂ ਦਿਮਾਗ 'ਚ ਸੋਚੋ, ਤੁਸੀਂ ਕੁਝ ਕਿਹਾ ਤਾਂ ਨਹੀਂ ਉਹਨੂੰ?
ਨਹੀਂ ਮੰਜੂ, ਮੈਂ ਕੀ ਕਹਿਣਾ ਇਹਨੂੰ?
ਮੈਂ ਤਾਂ ਤਾਂਹੀਓ ਤੁਹਾਨੂੰ ਪੁੱਛਣ ਆਇਆ, ਕੋਈ ਤੁਹਾਡੇ ਨਾਲ ਤਾਂ ਗਲਤ ਨਹੀਂ ਹੋਈ?
ਪਰ ਇਸ ਤਰ੍ਹਾਂ ਕਰਦੀ ਨਹੀਂ ਹੈ ਉਹ। ਮੇਰੇ ਨਾਲ ਤਾਂ ਕੋਈ ਗੱਲ ਨਹੀਂ ਹੋਈ।
ਕੋਈ ਗੱਲ ਨਹੀਂ ਹੋਈ ਸਾਡੇ ਨਾਲ। ਨਾਲ ਇਹਦੇ ਗਏ ਆ ਤੇ ਨਾਲ ਹੀ ਅਸੀਂ ਇਹਦੇ ਆ ਗਏ ਆ।
ਇਹਨਾਂ ਨੂੰ ਪਤਾ ਹੋਵੇ।
ਉੱਥੇ ਠੀਕ ਠਾਕ ਸੀ ਪੇਕੇ, ਕਿਸ ਤਰ੍ਹਾਂ ਨੱਚਦੀ ਟੱਪਦੀ ਪਈ ਸੀ।
ਪਰ ਨਹੀਂ ਭੈਣ ਜੀ, ਪਰ ਉਸ ਲਈ ਵੀ ਨਾ ਕੁੜੀ ਦਾ ਨਾ ਮੂੰਹ ਉਤਰਿਆ ਹੋਇਆ ਸੀ, ਥੋੜੀ ਚੁੱਪ ਚੁੱਪ ਹੋ ਗਈ ਸੀ ਜੇ ਤੁਸੀਂ।
ਤਾਂ ਆਪਣੇ ਰਿਸ਼ਤੇਦਾਰਾਂ ਸਾਰਿਆਂ ਨਾਲ ਗੱਲਾਂ ਕਰਦੀ ਪਈ ਸੀ।
ਉਹ ਮੈਂ ਕਹਿੰਦਾ ਵਾਂ ਇੱਕ ਵਾਰੀ ਨਾ ਤੁਸੀਂ ਭਾਜੀ ਨੂੰ ਪੁੱਛੋ, ਕਿਤੇ ਉਹਨਾਂ ਨਾਲ ਨਾ ਕੁਝ ਹੋਇਆ ਹੋਵੇ।
ਨਹੀਂ, ਉਹਨੂੰ ਕੀ ਪੁੱਛਣਾ ਵਾ? ਦੋਵਾਂ ਜੀਆਂ ਨੇ ਸਲਾਹ ਕੀਤੀ ਹੈ ਵੀ ਚੈਨ ਪਾਣੀ ਹੈ, ਤੇ ਮੇਰਾ ਮਨ ਵੀ ਨਹੀਂ ਸੀ, ਤਾਂ ਫਿਰ ਮੈਂ ਕਿਹਾ ਚੱਲ ਕੋਈ ਨਹੀਂ, ਇਹਨਾਂ ਦੀ ਖੁਸ਼ੀ ਲਈ, ਬੱਚਿਆਂ ਲਈ ਚੈਨ ਪਾ ਦਿੰਦੇ ਹਾਂ। ਦੋ ਡੱਬੇ ਨੇ ਮਠਿਆਈ ਕੇ, ਉਹ ਵੀ ਲੈ ਗਏ। ਬੱਚੇ ਦੇ ਸੂਟ ਕੇ ਉਹ ਵੀ ਲੈ ਗਏ, ਦੋ ਸੂਟ ਵੀ ਲੈ ਗਏ।
ਨਹੀਂ, ਉਹ ਤੇ ਤੁਹਾਡੀ ਗੱਲ ਸਹੀ ਹੈ, ਸਭ ਕੁਝ ਕੀਤਾ, ਪਰ ਮੂੰਹ ਕਿਉਂ ਵੱਟਿਆ ਆ ਉਹਨੇ?
ਹੋਰ ਤੇ ਕੀ ਗੱਲ ਹੈ? ਮੈਨੂੰ ਤੇ ਆਪ ਨਹੀਂ ਸਮਝ ਲੱਗਦੀ ਪਈ ਕਿ ਹੁੰਦਾ ਕੀ ਪਿਆ ਵਾ।
ਤੇ ਪੁੱਛ,
ਇੱਧਰ ਜਾਂਦੀ, ਉੱਧਰ ਜਾਂਦੀ, ਗੱਲ ਕੋਈ ਕਰਦੀ ਕੋਈ ਨਹੀਂ।
ਮੂੰਹ ਤੇ ਕਾਫੀ ਵੱਟਿਆ। ਪੁੱਛ ਲਓ ਤੁਸੀਂ ਗੋਲਡੀ ਨੂੰ ਆਵਾਜ਼ ਦੇ ਕੇ।
ਹਾਂ, ਨਾ ਕਿਸੇ ਨੂੰ ਚੱਜ ਨਾਲ ਚਾਹ ਪਾਣੀ ਦਿੱਤਾ, ਨਾ ਕਿਸੇ ਨੂੰ ਨਾਸ਼ਤਾ ਦਿੱਤਾ। ਪਤਾ ਨਹੀਂ ਕੀ ਇਹਨੂੰ ਹੈਗਾ ਕੀ ਹੈ।
ਵੈਸੇ ਭੈਣ ਜੀ, ਇਹ ਤੇ ਮੈਂ ਵੀ ਮਹਿਸੂਸ ਕਰਦੀ ਪਈ, ਅੱਜ ਕੁਝ ਵੀ ਨਹੀਂ ਬਣਾਇਆ ਬੇਟਾ ਸਾਹਿਲ ਉਹਨੇ ਅੱਜ।
ਹਾਂ, ਚੱਲ ਮੈਨੂੰ ਨਾ ਸੀ, ਤੈਨੂੰ ਤੇ ਪੁੱਛਦੀ ਨਾ, ਤੂੰ ਵੀ ਤਾਂ ਸੱਸ ਹੀ ਆ ਉਹਦੀ, ਤੈਨੂੰ ਪੁੱਛੇ
ਨਹੀਂ ਨਹੀਂ, ਮੈਨੂੰ ਕਿਉਂ, ਤੁਹਾਨੂੰ ਵੀ ਪੁੱਛਣਾ ਵਾ, ਇਹਨਾਂ ਦਾ ਵੀ ਫਰਜ਼ ਬਣਦਾ ਵਾ।
ਵੀ ਮੇਰੇ ਨਾਲ ਜੇ ਕੋਈ ਨਾਰਾਜ਼ਗੀ ਹੈ, ਪਰ ਤੈਨੂੰ ਤੇ ਦੇ ਸਕਦੀ ਹੈ ਨਾ, ਉਹਨੂੰ ਦੇ ਸਕਦੀ, ਉਹਨਾਂ ਕੀ ਨਾਰਾਜ਼ਗੀ ਹੈ?
ਉਹ ਚਲੋ ਦੀਨ ਦੀ ਗੱਲ ਤਾਂ ਬੜੀ ਦੂਰ ਆ, ਤੁਹਾਨੂੰ ਪਤਾ ਜਦੋਂ ਆਉਂਦੇ ਨਾ ਮੇਰੇ ਕਮਰੇ 'ਚ ਚਾਹ ਲੈ ਕੇ, ਮੈਨੂੰ ਜਿੰਨੀ ਦੇਰ ਤੱਕ ਉਹਨਾਂ ਨੇ ਮਜ਼ਾਕ ਨਹੀਂ ਨਾ ਕਰ ਲੈਣਾ, ਉਨੀ ਦੇਰ ਤੱਕ ਉਹਨਾਂ ਨੇ ਚਾਹ ਨਹੀਂ ਰੱਖ ਕੇ ਜਾਣੀ।
ਤੇ ਉਹੀ ਤੇ ਮੈਂ ਸੋਚਦੀ ਪਈ ਆ, ਸਵੇਰੇ ਜਦੋਂ ਉੱਠਦੇ ਆ ਸਾਰੀ ਮੈਨੂੰ ਪੁੱਛੇ, ਚਾਚੀ ਜੀ ਕੀ ਬਣਾਵਾਂ? ਤੇ ਮੈਂ ਕਹਿੰਦੀ ਚੱਲ ਪੁੱਤਰ ਜੋ ਮਰਜ਼ੀ ਬਣਾ, ਪਰ ਫਿਰ ਵੀ ਪੁੱਛ ਕੇ ਬਣਾਉਂਦੀ ਹੈ।
ਹਾਂ,
ਤੇ ਅੱਜ ਤੇ ਕੁਛ ਵੀ ਨਹੀਂ, ਰੌਣਕ ਵੀ ਨਹੀਂ ਹੈਗੀ ਘਰ ਦੇ ਵਿੱਚ, ਸ਼ਾਂਤੀ ਹੋਈ ਪਈ, ਉਹ ਬੋਲਦੀ ਨਹੀਂ ਪਈ ਕਿਸੇ ਦੇ ਨਾਲ, ਚੁੱਪ ਚੁੱਪ।
ਤਿੰਨ ਤਿੰਨ ਵਾਰੀ ਕਰਦੀ ਉਹ ਗੁੱਡ ਮਾਰਨਿੰਗ, ਤੇ ਮੈਂ ਕਹਿੰਦੀ ਹਾਂ ਕਦੀ ਕੁਛ ਹਸਾਂਦੀ ਇੰਨਾ, ਮੈਂ ਪਤਾ ਨਹੀਂ ਹੋਇਆ ਕੀ ਹੈ।
ਆਹੋ, ਤੇ ਤੁਸੀਂ ਕੀ ਅੱਗੋਂ ਕਹਿੰਦੇ ਹੁੰਦੇ ਜਦੋਂ ਗੁੱਡ ਮਾਰਨਿੰਗ ਕਹਿੰਦੀ ਆ ਤੇ?
ਮੈਂ ਕਹਿੰਦੀ ਵੈਰੀ ਗੁੱਡ ਮਾਰਨਿੰਗ।
ਹਾਏ, ਸੱਸ ਨੂੰ ਇੰਗਲਿਸ਼ ਸਿਖਾਤੀ ਇਹਨੇ ਵੀ, ਉਹਨੇ ਇੰਗਲਿਸ਼ ਸਿਖਾਤੀ ਉਹਨੇ।
ਆਹੋ, ਤੇ ਹੋਰ ਕੀ। ਹਾਂ, ਸਿਖਾਤੀ ਉਹਨੇ, ਸਿਖਾਤੀ, ਪੱਕੀ ਗੱਲ ਹੈ।
ਚਲੋ ਕੋਈ ਗੱਲ ਨਹੀਂ, ਗੋਲਡੀ ਨੂੰ ਆਵਾਜ਼ ਦੇ ਸਾਹਿਲ,
ਹਾਂ
ਮੈਂ ਭਾਈ ਨੂੰ ਆਵਾਜ਼ ਮਾਰ ਕੇ ਲਿਆਉਂਦਾ।
ਜਾ ਆਵਾਜ਼ ਦੇ ਕੇ ਆ।
ਆਮ ਦੇ। ਹਾਂ, ਪਤਾ ਨਹੀਂ ਕਿਉਂ ਨਾਰਾਜ਼ ਹੈ।
ਨਹੀਂ ਆਂਦਾ ਨਾ ਗੋਲਡੀ, ਉਹਨੂੰ ਆਰਾਮ ਨਾਲ ਪੁੱਛੋ ਤੇ ਕਿਰਨ ਨੂੰ ਵੀ ਬਿਠਾਓ ਨਾਲ, ਤੇ ਪਤਾ ਲੱਗ ਜਾਏਗਾ ਕੀ ਗੱਲ ਹੈਗੀ ਹੈ।
ਹਾਂ,
ਜੀ ਆਇਆ ਨਹੀਂ ਗੋਲਡੀ ਅਜੇ, ਕਿੰਨਾ ਟਾਈਮ ਹੋ ਚੱਲਿਆ।
ਮੈਨੂੰ ਆਪ ਘਬਰਾਹਟ ਹੋਣ ਡਈ ਓ ਕਿ ਕੀ ਗੱਲ ਕੀ ਹੈ, ਆਂਦਾ ਕਿਉਂ ਨਹੀਂ ਪਿਆ।
ਉਹ ਨਾ ਸਾਹਿਲ ਵੀ ਉਹੋ ਜਿਹਾ ਜਿਹੜਾ ਉੱਧਰ ਜਾ ਕੇ ਬੈਠ ਗਿਆ ਉਹਦੇ ਨਾਲ।
ਹਾਂ, ਉਹ ਸੱਦਣ ਗਿਆ ਹੀ, ਉੱਥੇ ਹੀ ਰਹਿ ਗਿਆ।
ਤੇ ਭੈਣ ਜੀ, ਕਿਤੇ ਰਾਤੀ ਮੀਆਂ ਬੀਬੀ ਦੀ ਤੇ ਨਹੀਂ ਗੱਲ ਹੋਈ ਕੋਈ?
ਨਹੀਂ, ਹੋ ਨਹੀਂ ਸਕਦੀ, ਜੇ ਹੋਈ ਵੀ ਹੋਵੇ ਤੇ ਚੰਗਾ ਹੀ ਤੁਹਾਡੇ ਲਈ।
ਉਹ
ਤੇ ਪਰੇਸ਼ਾਨੀ ਬਣੀ।
ਸਹੀ ਗੱਲ।
ਹਾਂਜੀ ਮੰਮੀ।
ਹਾਂ।
ਦੱਸੋ।
ਉਹ ਕੀ ਗੱਲ ਕੀ, ਕਿਰਨ ਨਾਲ ਤੇਰੀ ਕੋਈ ਗੱਲ ਹੋਈ ਹੈ?
ਮੇਰੇ ਨਾਲ ਕਾਹਦੀ ਗੱਲ ਹੋਣੀ ਕਿਰਨ ਨਾਲ?
ਤੇ ਨਾਰਾਜ਼ ਜਿਹੀ ਲੱਗਦੀ, ਵੱਟੀ ਹੋਈ, ਬੋਲਦੀ ਨਹੀਂ ਪਈ, ਕੀ ਗੱਲ ਹੈ?
ਆਹੋ ਤੇ ਵੱਟੀ ਆ, ਸਹੀ ਗੱਲ, ਤੁਹਾਡੇ ਨਾਲ ਹੀ ਵੱਟੀ ਆ, ਮੇਰੇ ਨਾਲ ਤੇ ਚੰਗੀ ਭਲੀ ਆ।
ਕਿਉਂ, ਕੀ ਹੋਇਆ ਵਾ?
ਕੀ ਹੋਇਆ ਕੀ ਹੈ?
ਤੁਸੀਂ ਪੁੱਛੋ ਆਪਣੇ ਆਪ ਨੂੰ ਕੀ ਹੋਇਆ।
ਆਪਣੇ ਆਪ ਨੂੰ ਪੁੱਛੋ। ਸਾਡੇ ਤਾਂ ਕੋਈ ਗੱਲ ਹੀ ਨਹੀਂ ਹੋਈ ਇਹਦੀ।
ਤੁਹਾਡੇ ਨਾਲ ਹੀ ਹੋਈ ਆ।
ਕੰਮ ਸਾਰਾ
ਉਹ ਮੇਰੇ ਨਾਲ ਕੋਈ ਨਹੀਂ ਹੋਈ, ਸਵੇਰ ਦੀ ਆਂਦੀ ਇੱਧਰ ਉੱਧਰ, ਚਾਹ ਵੀ ਰੱਖ ਕੇ ਚਲੀ ਗਈ, ਬੋਲਦੀ ਪਈ ਕੁਛ ਨਹੀਂ। ਚਾਚੀ ਨੂੰ ਵੀ ਚਾਹ ਹੀ ਦੇਤੀ ਹੈ।
ਤੁਹਾਡੇ ਇਕੱਲਿਆਂ ਨਾਲ ਨਹੀਂ, ਦੋਵਾਂ ਨਾਲ। ਜਨਮ ਦਿਨ ਤੇ।
ਜਨਮ ਦਿਨ ਤੇ ਸਾਡੇ ਤੇ ਕੋਈ ਗੱਲ ਨਹੀਂ ਹੋਈ, ਬੜਾ ਸੋਹਣਾ ਸੀ, ਹੱਸਦੇ ਖੇਡਦੇ ਆਏ ਹਾਂ ਉੱਥੋਂ, ਐਡਾ ਵਧੀਆ ਜਨਮ ਦਿਨ ਹੋਇਆ। ਮੈਂ ਤਾਂ ਮੰਜੂ ਕਹਿੰਦੀ ਵੀ ਕਿੰਨਾ ਸੋਹਣਾ ਉਹਨਾਂ ਨੇ ਕੀਤਾ ਵਾ ਸਾਰਾ ਕੁਝ।
ਪੈਕਿੰਗ ਵਗੈਰਾ ਕਰਕੇ ਸਭ ਕੁਝ ਦਿੱਤਾ ਉਹਨਾਂ ਨੇ।
ਹਾਂ, ਸਭ ਕੁਝ ਦਿੱਤਾ, ਅਸੀਂ ਵੀ ਦੇ ਲੈ ਕੇ ਆਏ ਆ। ਉਹਦੀ ਮੰਮੀ ਨੇ ਆਉਣ ਲੱਗਿਆ ਸਾਨੂੰ ਸਮਾਨ ਵੀ ਕਿੰਨਾ ਬੰਨ ਦਿੱਤਾ ਨਾਲ।
ਤੁਸੀਂ ਉਹਨੂੰ ਬਹਾ ਕੇ ਪੁੱਛ ਲੈਂਦੇ ਕਿ ਕੀ ਗੱਲ ਹੈ ਕਿਰਨ, ਇਸ ਤਰ੍ਹਾਂ ਕਿਉਂ ਆ? ਤੁਸੀਂ ਪੁੱਛਿਆ ਵਾ?
ਉਹ ਪੁੱਛਿਆ ਪੁੱਛਣੇ ਪਏ ਆ, ਉਹ ਗੱਲ ਹੀ ਨਹੀਂ ਕਰਦੀ, ਖਲੋਂਦੀ ਉਹਦੀ ਸਾਡੇ ਕੋਲ।
ਮੈਂ ਤਾਂ ਸਵੇਰ ਦਾ ਕਹਿਣ ਡਈ ਇਹਨਾਂ ਨੂੰ।
ਦੋ ਆਵਾਜ਼ ਉਹਨੂੰ। ਕਿਰਨ, ਮੈਂ ਦਿੰਨਾ।
ਕਿਰਨ, ਦੇ ਆਵਾਜ਼।
ਕਿਰਨ, ਆਵੀਂ।
ਦੇਖ, ਤੂੰ ਆਵਾਜ਼ ਮਾਰੀ ਹੈ ਤੇ ਫਟਾਫਟ ਆ ਗਈ ਹੈ, ਤੇ ਸਾਡੀ ਸਵੇਰ ਦੀ ਇੱਕ ਆਵਾਜ਼ ਨਹੀਂ ਸੁਣੀ ਇਹਨੇ।
ਚਾਚੀ, ਜਦੋਂ ਹੈ ਹੀ ਨਾਰਾਜ਼ ਆ ਤੇ ਫਿਰ ਕਾਹਦੀ ਸੁਣਨੀ?
ਹਾਂਜੀ।
ਨਾਰਾਜ਼ਗੀ ਕਾਹਦੀ ਸਾਡੇ ਨਾਲ?
ਮੇਰੀ ਕਿਰਨ, ਉਹ ਕੀ ਗੱਲ ਹੋਈ ਦੱਸ ਇਹਨਾਂ ਨੂੰ। ਇਹਨਾਂ ਨੂੰ ਤਾਂ ਕੁਝ ਪਤਾ ਹੀ ਨਹੀਂ ਹੈਗਾ। ਇਹ ਆਂਦੇ ਉਹਨਾਂ ਨੇ ਵੀ ਬੜਾ ਵਧੀਆ ਕੀਤਾ ਵਾ ਤੇ ਅਸੀਂ ਵੀ ਬੜਾ ਵਧੀਆ ਕੀਤਾ ਵਾ, ਤੇ ਕਿਰਨ ਇਸ ਤਰ੍ਹਾਂ ਵੱਟੀ ਕੁੱਟੀ ਹੈ।
ਕੀ ਹੋਇਆ ਪੁੱਤਰ, ਦੱਸ ਕੀ ਗੱਲ ਹੈ?
ਆ ਕਲੀਅਰ ਕਰਨਾ ਬੇਟਾ, ਜਿਹੜੀ ਵੀ ਗੱਲ ਹੈਗੀ ਹੈ।
ਬੋਲਦੀ ਨਹੀਂ ਪਈ, ਸਵੇਰ ਦਾ ਅਸੀਂ ਪਰੇਸ਼ਾਨ ਹੁੰਨੇ ਪਏ ਆ।
ਗੱਲ ਤੁਸੀਂ ਦੱਸੀ ਨਹੀਂ ਇਹਨਾਂ ਨੂੰ ਗੱਲ, ਕੀ ਗੱਲ ਹੋਈ ਆ? ਮੈਂ ਤੇ ਸੋਚਿਆ ਸੀ ਤੁਸੀਂ ਦੱਸਤੀ ਹੋਣੀ ਆ। ਦੱਸ ਹੀ ਦੋ ਫਿਰ ਹੁਣ ਸਾਰਾ ਕੁਝ।
ਕਿਰਨ, ਮੈਂ ਗੱਲ ਕੀਤੀ ਨਹੀਂ ਇਹਨਾਂ ਨਾਲ, ਬਾਕੀ ਕੋਈ ਗੱਲ ਨਹੀਂ ਕਰਦੇ ਨੇ ਮੰਮੀ, ਗੱਲ ਕੋਈ ਏਡੀ ਵੱਡੀ ਨਹੀਂ ਆ। ਤੁਸੀਂ ਦੋਵੇਂ ਜਾਣੇ ਅੰਦਰ ਬੈਠੇ ਸੀਗੇ ਤੇ ਤੁਸੀਂ ਇਹ ਗੱਲ ਕਹਿ ਦਿੱਤੀ ਆ ਕਿ ਉਹ ਪੈਕਿੰਗ ਵਾਲੇ ਮਸਲੇ ਤੋਂ ਕਿ ਇਹਦੀ ਮਾਂ ਨੂੰ ਅਕਲ ਨਹੀਂ ਹੈਗੀ, ਕਿ ਇਸ ਤਰ੍ਹਾਂ ਹੀ ਲਿਫਾਫਿਆਂ 'ਚ ਹੀ ਦੇਈ ਜਾਂਦੀ ਸਮਾਨ, ਹਨਾ?
ਹੂੰ।
ਤੇ ਉਹ ਕਿਸੇ ਦੇ ਰਿਸ਼ਤੇਦਾਰ ਨੇ ਸੁਣ ਲਈ। ਉਹਨੇ ਜਦੋਂ ਅੱਗੇ ਗੱਲ ਕੀਤੀ, ਉਹ ਮਿਰਚ ਮਸਾਲਾ ਲਾ ਕੇ ਗੱਲ ਐਡੀ ਕਰਤੀ ਆ। ਫਿਰ ਉਹਨੇ ਜਦੋਂ ਅੱਗੇ ਗੱਲ ਕੀਤੀ, ਉਹ ਮਿਰਚ ਮਸਾਲਾ ਲਾ ਕੇ ਹੋਰ ਐਡੀ ਕਰਤੀ, ਤੇ ਜੇ ਮੂੰਹ ਜਾ ਕੇ ਹੋਰ ਵੱਡੀ ਹੋ ਗਈ। ਤੇ ਜਦੋਂ ਇਹ ਸਾਰੇ ਜਾਣੇ ਬਾਅਦ ਵਿੱਚ ਇਕੱਠੇ ਹੋ ਗਏ ਤੇ ਇਹਨੂੰ ਦੱਸਣ ਚਲੇ ਗਏ ਆ, ਇਹਨੂੰ ਦੱਸੀ ਤੇ ਉਹ ਫਿਰ ਸਾਰਿਆਂ ਨੇ ਬੋਲ ਬਲੋ ਕੇ ਤੇ ਉਹ ਗੱਲ ਨੂੰ ਹਨਾ ਕਿੱਡੀ ਵੱਡੀ ਕਰ ਕਰਕੇ ਦੱਸੀ ਆ ਕਿ ਲੈ ਇਸ ਤਰ੍ਹਾਂ ਵਾ, ਬੋਲਣ ਦੀ ਨਹੀਂ ਅਕਲ, ਇਸ ਤਰ੍ਹਾਂ ਕਹਿੰਦੇ, ਇਸ ਤਰ੍ਹਾਂ ਕਹਿੰਦੇ ਆ।
ਵੱਡੀ ਹੋ ਗਈ। ਹੋਈ ਭੈਣ ਜੀ ਗੱਲ, ਤੁਸੀਂ ਕੀਤੀ ਜੇ ਗੱਲ?
ਮੰਜੂ, ਨਹੀਂ, ਮੈਂ ਗੱਲ ਕੀਤੀ ਨਹੀਂ।
ਕੀਤੀ ਭੈਣ ਜੀ ਤੁਸੀਂ, ਕਿਉਂ ਨਹੀਂ ਕੀਤੀ?
ਉਹ ਮੇਰੇ ਕੁੜਮ ਹੈਗੇ ਆ, ਮੈਂ ਆਪਣੇ ਕੁੜਮਾਂ ਬਾਰੇ ਇਹੀ ਗੱਲ ਕਰਾਂਗੀ?
ਤੁਸੀਂ ਮੰਨੋ ਚਾਹੇ ਨਾ ਮੰਨੋ, ਤੁਸੀਂ ਇਹ ਗੱਲ ਕੀਤੀ ਹੈ।
ਉਹ ਮੈਂ ਨਿਆਣੀ ਆ, ਦੱਸ, ਮੈਨੂੰ ਨਹੀਂ ਪਤਾ ਕਿ ਮੇਰੇ ਕੁੜਮ ਹੈਗੇ ਆ, ਮੈਂ ਉਹਨਾਂ ਬਾਰੇ ਕਿਸ ਤਰ੍ਹਾਂ ਕਹਿ ਸਕਦੀ ਵੱਧ ਘੱਟ?
ਭੈਣ ਜੀ ਤੁਸੀਂ ਕਿਉਂ ਨਹੀਂ ਸਮਝਦੇ ਪਏ? ਤੁਸੀਂ ਗੱਲ ਕੀਤੀ ਹੈ।
ਮੈਨੂੰ ਤਾਂ ਦਿਮਾਗ 'ਚ ਨਹੀਂ ਆਉਂਦਾ ਵੀ ਮੈਂ ਕਿਹੜੇ ਵੇਲੇ ਕਰ ਦਿੱਤੀ ਇਹ ਗੱਲ।
ਮੰਮੀ, ਮੰਮੀ, ਹੋਈ ਗੱਲ, ਮੈਂ ਉੱਥੇ ਖਲੋਤਾ ਸੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਤੁਹਾਡੇ ਮੂੰਹੋਂ ਗੱਲ ਨਿਕਲੀ ਆ ਤੇ ਚਾਚੀ ਵੀ ਨਾਲ ਹੀ ਸੀਗੇ।
ਠੀਕ ਹੈ, ਨਿਕਲੀ ਹੋਣੀ ਫਿਰ।
ਤੇ ਗੱਲ ਤੇ ਇਹ ਆ ਕਿ ਇਹ ਚੱਲ ਚੁੱਪ ਚਪੀਤੀ ਗੁੱਸਾ ਕੱਢੀ ਜਾਂਦੀ ਆ, ਹਨਾ, ਤੇ ਇਹੋ ਕੋਈ ਹੋਰ ਹੁੰਦਾ ਤੇ ਉਹਨੇ ਆ ਕੇ ਨਾ ਘਰ ਦੇ ਭਾਂਡੇ ਤੋੜਨ ਤੇ ਲੱਗੇ ਹੋਣਾ ਸੀਗਾ। ਤੇ ਮੈਂ ਇਹ ਗੱਲ ਇਹਨੂੰ ਕਹੀ ਸੀ, ਮੈਂ ਕਿਹਾ ਕਿਰਨ, ਮੈਂ ਉੱਥੇ ਹੀ ਸੀਗਾ, ਗੱਲ ਹੋਈ ਹੋਰ ਢੰਗ ਨਾਲ ਆ, ਤੇਰੇ ਤੱਕ ਹੋਰ ਢੰਗ ਨਾਲ ਪਹੁੰਚੀ, ਬਾਕੀ ਕੋਈ ਨਹੀਂ, ਆਪਾਂ ਬਹਿ ਕੇ ਕਲੀਅਰ ਕਰ ਲੈਂਦੇ ਆ।
ਗੱਲ ਪਤਾ ਕੀ ਹੈ?
ਤੇ ਹੁਣ ਮੈਂ ਤੇ ਕਹਿੰਦਾ ਵਾ ਕਲੀਅਰ ਕਰੋ ਤੇ ਆਪਣਾ ਸ਼ਿਕਵਾ ਦੂਰ ਕਰੋ ਸਾਰੇ ਜਾਣੇ।
ਹਾਂ, ਉਹ ਤੇ ਇੰਨੇ ਵਧੀਆ, ਮੈਂ ਉਹਨਾਂ ਬਾਰੇ ਸੋਚ ਹੀ ਨਹੀਂ ਸਕਦੀ ਐ ਕੁਝ।
ਸਹੀ ਹੈ।
ਉਹ ਗੱਲ ਤੇ ਠੀਕ ਆ, ਪਰ ਤੁਸੀਂ ਇਹ ਗੱਲ ਨਾ ਜੇ ਮੈਨੂੰ ਕਹਿ ਦਿੰਦੇ ਨਾ ਤੇ ਬੜਾ ਵਧੀਆ ਹੋ ਜਾਣਾ ਸੀਗਾ।
ਚਲੋ ਗੱਲ ਤੇ ਹੋ ਗਈ ਨਾ।
ਪਰ ਤੁਸੀਂ ਆਪਸ 'ਚ ਗੱਲ ਕੀਤੀ, ਤੁਹਾਡੀ ਗੱਲ ਸੁਣ ਲਈ ਮੇਰੀ ਤਾਈ ਨੇ, ਤੇ ਤਾਈ ਨੇ ਅੱਗੋਂ ਰਿਸ਼ਤੇਦਾਰਾਂ ਨੂੰ ਦੱਸਤੀ, ਉਹਨਾਂ ਸਾਰਿਆਂ ਨੂੰ ਮੈਨੂੰ ਦੱਸੀ। ਤੇ ਮੈਂ ਪਤਾ ਉਹਨਾਂ ਨੂੰ ਕੀ ਕਿਹਾ ਕਿ ਮੇਰੀ ਮੰਮੀ ਨੂੰ ਇਹ ਗੱਲ ਨਾ ਦੱਸਿਓ, ਜੇ ਉਹਨਾਂ ਨੂੰ ਪਤਾ ਲੱਗ ਜਾਊਗਾ ਤੇ ਉਹਨਾਂ ਤੇ ਕੀ ਬੀਤੂਗੀ ਕਿ ਤੁਸੀਂ ਕੀ ਕਿਹਾ, ਮੇਰੀ ਮਾਂ ਨੂੰ ਅਕਲ ਨਹੀਂ ਹੈਗੀ, ਆ ਕਿਤਨਾ ਪੈਕਿੰਗਾਂ ਕਰਨ ਦੀ ਆ। ਤੁਸੀਂ ਆਪ ਵੇਖੋ, ਫੰਕਸ਼ਨ ਹੁੰਦਾ ਵਾ, ਕਿਸੇ ਨੂੰ ਕੋਈ ਹੋਸ਼ ਨਹੀਂ ਹੁੰਦਾ ਕਿ ਕੀ ਕਰਨ ਦਿਆ, ਕੀ ਕਰਨਾ ਵਾ। ਜੇ ਉਹਨਾਂ ਨੇ ਪੈਕਿੰਗ ਕਰਤੀ ਲਿਫਾਫਿਆਂ ਦੇ ਵਿੱਚ ਤੇ ਇਹ 'ਚ ਹਰਜ ਕੀ ਹੋ ਗਿਆ? ਉਹਨਾਂ ਨੇ ਤੇ ਆਪਣੇ ਵੱਲੋਂ ਚੰਗਾ ਹੀ ਕੀਤਾ ਕਿ ਚੱਲ ਜੇ ਆਏ ਆ ਤੇ ਇਹਨਾਂ ਨੂੰ ਮੈਂ ਸਮਾਨ ਦੇ ਦੇਵਾਂ। ਤੁਹਾਨੂੰ ਤੇ ਇਸ ਗੱਲ ਤੇ ਖੁਸ਼ ਹੋਣਾ ਚਾਹੀਦਾ ਸੀਗਾ, ਤੇ ਤੁਸੀਂ ਉਲਟਾ
ਮੰਮੀ,
ਵਾਕਈ।
ਕਹਿ ਦਿੱਤਾ।
ਮੈਂ ਤੇ ਉਹਨਾਂ ਨੂੰ ਮਨਾ ਕਰਨ ਡਿਆ ਸੀ ਨਹੀਂ ਖੜਨਾ, ਠੀਕ ਹੈ, ਤੁਸੀਂ ਆਪਣੇ ਗੈਸਟ ਸਾਂਭੋ।
ਅੱਛਾ,
ਇੱਕ ਤੇ ਗੱਲ ਇਹ ਹੈ ਕਿ ਕਿਸੇ ਦੇ ਵੀ ਘਰ 'ਚ ਫੰਕਸ਼ਨ ਹੋਵੇ, ਕੋਈ 5-7 ਬੰਦੇ ਹੋਣ ਨਾ, ਉਹ ਫਿਰ ਹਰ ਇੱਕ ਵੱਲ ਵਨ ਔਨ ਵਨ ਧਿਆਨ ਦਿੱਤਾ ਜਾਂਦਾ।
ਵਾਕਈ
ਇੱਥੇ ਬੰਦਾ ਹੀ 150 ਇਕੱਠਾ ਹੋਇਆ ਸੀਗਾ ਤੇ ਕਿਹਦੇ ਵੱਲ ਕਿਹਦੇ ਵੱਲ ਧਿਆਨ ਦੋ, ਕਿਹਦੇ
ਇੱਥੇ ਨਹੀਂ ਧਿਆਨ ਦਿੱਤਾ।
ਉਹ ਤੇ ਹੈ ਹੀ ਆ,
ਵੱਲ ਨਾ ਦੋ। ਤੇ ਮੈਂ
ਇਹ ਤੇ ਗੱਲ,
ਉਹ ਤੇ ਹੈ ਹੀ।
ਤੇ ਕਿਹਾ ਸੀ ਆਪਾਂ ਸਮਾਨ ਖੜਨਾ ਹੀ ਨਹੀਂ। ਉਹਨਾਂ ਸਿਰਫ ਤੁਹਾਡੇ ਨਾ ਇੱਕ ਰਿਗਾਰਡ ਵਜੋਂ
ਰਿਸਪੈਕਟ ਕੀਤੀ ਹੈ।
ਹਾਂ,
ਉਹਨਾਂ ਪੈਕਿੰਗ ਕਰਕੇ ਭੇਜੀ, ਨਹੀਂ ਤੇ ਆਪਾਂ ਕਿਹੜਾ ਆਪਣੇ ਘਰੇ ਰੋਟੀ ਨਹੀਂ ਖਾਂਦੇ।
ਵਾਕਈ ਜੇ ਹੋਈ ਗੱਲ, ਇਹ ਗੱਲ।
ਇਹ ਸਿਰਫ ਰਿਗਾਰਡ ਸੀਗਾ ਇੱਕ, ਤੇ ਤੁਸੀਂ ਆਹ ਗੱਲ ਕਹਿ ਕੇ ਤੇ ਆਪਣੀ ਖੁਦ ਹੀ ਇਨਸਲਟ ਕਰਵਾ ਲਈ ਆ।
ਚਲ ਤੇਰੀ ਮੰਮੀ ਨੂੰ ਤਾਂ ਨਹੀਂ ਨਾ ਪਤਾ।
ਸੌਰੀ ਕਿਰਨ, ਸੌਰੀ ਜੇ ਮੈਂ ਕੀਤੀ, ਮੈਂ ਤੇਰੇ ਕੋਲ ਮਾਫੀ ਮੰਗਣੀ।
ਨਹੀਂ ਨਹੀਂ, ਕੋਈ ਗੱਲ ਨਹੀਂ।
ਨਹੀਂ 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 ਪੁੱਤਰ, ਨਹੀਂ, ਉਹ ਤੇ ਇੰਨੇ ਵਧੀਆ, ਮੈਂ ਸੋਚ ਹੀ ਨਹੀਂ ਸਕਦੀ ਉਹਨਾਂ ਬਾਰੇ ਕੋਈ ਗਲਤ ਮਲਤ ਕਵਾਂ। ਐਵੇਂ ਸਹਿਜ ਸੁਭਾਈ ਮੇਰੇ ਨੂੰ ਨਿਕਲ ਗਿਆ ਹੋਣਾ ਹੀ ਮੂੰਹ।
ਅਚਾਨਕ ਹੀ
ਚਲੋ
ਹਾਂ,
ਨਿਕਲਿਆ
ਹੋਈ ਗੱਲ ਮੁੱਕੀ,
ਜਾਣ ਬੁੱਝ ਕੇ।
ਮਿੱਟੀ ਵਾ।
ਐਵੇਂ ਖਿੱਚੀ ਜਾਣਾ ਤੇ ਓਵਰ ਕਰੋ ਗੱਲ ਨੂੰ।
ਹਾਂ ਹਾਂ ਵਾਹ, ਹਾਂ।
ਹਾਂ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ?
ਸਤਿ ਸ਼੍ਰੀ ਅਕਾਲ।
ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਦੀ ਸਟੋਰੀ ਬੇਸਿਕਲੀ ਇੱਕ ਛੋਟੇ ਜਿਹੇ ਟੌਪਿਕ ਤੇ ਬਣਾਈ ਗਈ ਆ ਕਿ ਆਪਾਂ ਵਿਆਹ ਦੇ ਵਿੱਚ ਜਾਂ ਕਿਸੇ ਫੰਕਸ਼ਨ ਦੇ ਵਿੱਚ ਆਪਸ ਦੇ ਵਿੱਚ ਛੋਟੀ ਜਿਹੀ ਗੱਲ ਕਰ ਲੈਂਦੇ ਆ, ਭਾਵੇਂ ਚੁਗਲੀ ਕਹਿ ਦੇਵੋ, ਤੇ ਉਹ ਬੜਾ ਵੱਡਾ ਰੂਪ ਲੈ ਲੈਂਦੀ ਜੇ ਕੋਈ ਰਿਸ਼ਤੇਦਾਰ ਸੁਣ ਲਵੇ।
ਉਹਨੇ ਥਰਡ ਪਰਸਨ ਮੈਨੂੰ ਸੁਣ ਲੈਂਦਾ।
ਇਹ ਸਿਰਫ ਅਸੀਂ ਇੱਕ ਉਹ ਪੈਕਿੰਗ ਦਾ ਟੌਪਿਕ ਲੈ ਲਿਆ,
ਹਾਂ,
ਹੂੰ।
ਕੋਈ ਵੀ ਹੋ ਸਕਦਾ ਵਾ, ਕਿਸੇ ਵੀ ਗੱਲ ਤੋਂ ਹੋ ਸਕਦੀ ਆ।
ਨਾਰਾਜ਼ਗੀ ਕਿਸੇ ਵੀ ਗੱਲ ਤੋਂ ਹੋ ਸਕਦੀ ਆ।
ਤੇ ਜੇ ਉਹਦੀ ਮੰਮੀ ਨੂੰ ਪਤਾ ਲੱਗ ਜਾਂਦਾ ਤੇ ਉਹਨਾਂ ਨੂੰ ਕਿੰਨਾ ਬੁਰਾ ਲੱਗਣਾ ਹੈਗਾ ਕਿ ਮੈਂ ਇਹਨਾਂ ਦਾ ਇੰਨਾ ਰਿਗਾਰਡ ਕੀਤਾ ਤੇ ਇਹਨਾਂ ਨੇ ਅੱਗੋਂ ਮੇਰੇ ਨਾਲ ਮੈਨੂੰ ਮੇਰੇ ਲਈ ਆਹ ਲਫ਼ਜ਼ ਬੋਲੇ।
ਤੇ ਉਹਨਾਂ ਨੇ
ਵੀ ਅਕਲ ਨਹੀਂ ਹੈਗੀ
ਅਕਲ
ਅਕਲ ਨਹੀਂ ਹੈਗੀ।
ਅਕਲ ਨਹੀਂ।
ਨਹੀਂ ਹੈਗੀ। ਬਹੁਤ ਵੱਡੀ ਗੱਲ ਹੁੰਦੀ ਆ ਕਿ ਕੁੜੀ ਦੇ ਪੇਕਿਆਂ ਨੂੰ ਇਹ ਗੱਲ ਕਹਿ ਦੇਣੀ ਕਿ ਤੇਰੇ ਪੇਕਿਆਂ ਨੂੰ ਅਕਲ ਨਹੀਂ ਹੈਗੀ। ਤੇ ਬਸ ਇਹੋ ਹੀ ਸੀਗਾ ਕਿ ਜੇ ਤੁਸੀਂ ਕਿਸੇ ਵਿਆਹ ਸ਼ਾਦੀ ਫੰਕਸ਼ਨ ਤੇ ਜਾਂਦੇ ਜੇ, ਆਪਣਾ ਇੰਜੋਏ ਕਰੋ, ਖੁਸ਼ ਰਹੋ, ਖਾਓ ਪੀਓ, ਐਸ਼ ਕਰੋ, ਨਾ ਕਿ ਨਿੰਦਿਆ ਕਰੋ ਉੱਥੋਂ ਦੇ ਖਾਣੇ ਦੀ ਵੀ। ਕਈ ਕਈ ਲੋਕ ਇਸ ਤਰ੍ਹਾਂ ਵੀ ਕਰਦੇ ਆ ਕਿ ਆਹ ਖਾਣਾ ਨਹੀਂ ਵਧੀਆ ਬਣਾ, ਕਿਸੇ ਕੰਮ ਦਾ ਨਹੀਂ ਆ, ਤੇ
ਆਪਣੀ ਗੱਲ ਕਰੋ। ਆ
ਜਦੋਂ ਅਗਲੇ ਤੱਕ ਉਹ ਗੱਲ ਪਹੁੰਚਦੀ ਆ।
ਆ
ਉਹ ਕਿਸੇ ਹੋਰ ਢੰਗ ਨਾਲ ਪਹੁੰਚਦੀ ਮੋਲਡ ਹੋ ਕੇ, ਕਿਉਂਕਿ ਉਹ ਸੇਮ ਉਹੀ ਲਫ਼ਜ਼ ਨਹੀਂ ਨਾ ਹੁੰਦੇ।
ਆ
ਕਿਸੇ ਨੇ ਇਹ ਨਹੀਂ ਵੇਖਣਾ ਕਿ ਇਹਨਾਂ ਦੀ ਅਟੈਂਸ਼ਨ ਕੀ ਹੈ, ਕਿਸੇ ਚੰਗੀ ਅਟੈਂਸ਼ਨ ਨਾਲ ਕਹਿੰਦੇ ਸੀਗੇ ਕਿ ਨਾਰਮਲ ਕਿਸੇ ਨੂੰ ਨਹੀਂ ਪਤਾ ਹੁੰਦਾ ਤੁਹਾਡੀ ਅਟੈਂਸ਼ਨ ਦਾ, ਇਸ ਤੋਂ ਚੰਗਾ ਤੁਸੀਂ ਨਾ ਹੀ ਚੁਗਲੀ ਕਰਿਆ ਕਰੋ।
ਹੂੰ। ਨਾ ਕਰੋ।
ਕਰੋ।
ਚਲੋ ਜੀ, ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ ਹੋਵੇ,
ਤੁਸੀਂ ਕਿਸੇ ਦੀ ਤਾਰੀਫ ਕੀਤੀ ਹੋਏਗੀ ਨਾ, ਉਹ ਨਹੀਂ ਉਹਨਾਂ ਨੇ ਦੱਸਣੀ
ਆ
ਉਹ ਕੋਈ ਵੀ ਨਹੀਂ
ਉਹਨਾਂ ਨੂੰ,
ਤੇ
ਉਹ ਨਹੀਂ ਦੱਸਣੀ,
ਦੱਸਦਾ।
ਗੱਲ ਦੱਸ ਦੇਣੀ ਅਗਲੇ ਨੇ।
ਵਾਕਈ ਦੱਸ, ਚੁਗਲੀ ਦੱਸਣੀ।
ਚੁਗਲੀ ਕਰਕੇ ਵੇਖੋ ਉਸੇ ਵੇਲੇ ਪਹੁੰਚੇਗੀ। ਚਲੋ
ਚੁਗਲੀ ਤੇ ਇਹ ਤੇ ਨੋਰਮਲ ਗੱਲ ਹੋਈ ਹੈ ਤੇ
ਹਾਂ,
ਹਾਂ,
ਨੋਰਮਲ ਦੀ ਕਿੱਥੇ ਦੀ ਕਿੱਥੇ ਪਹੁੰਚ ਗਈ ਹੈ।
ਹਾਂਜੀ, ਚਲੋ ਜੀ,
thank you very much ਜੀ। ਜੇ ਸਾਡੀਆਂ ਸਟੋਰੀਆਂ ਚੰਗੀਆਂ ਲੱਗਦੀਆਂ ਆ ਤੇ ਇਹਨਾਂ ਨੂੰ ਲਾਈਕ, ਸ਼ੇਅਰ
ਲਾਈਕ,
Share, comment.
ਤੇ ਕਮੈਂਟ ਜ਼ਰੂਰ ਕਰੋ ਜੀ। Thank you.
thank you.
Thank you.